Jan Punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ hoshiarpur ਵਿਖੇ, ਜਿੱਥੇ begampura tiger force ਦੇ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਆ। ਦੂਜੇ ਪਾਸੇ ਅਸੀਂ ਗੱਲ ਕਰੀਏ, ਅੱਜ begampura tiger force ਜਿਹੜੀ ਆ punjab ਲੈਵਲ ਤੇ ਪਹਿਲਾਂ ਰਜਿਸਟਰ ਸੀ, ਹੁਣ ਇੰਡੀਆ ਲੈਵਲ ਤੇ ਰਜਿਸਟਰ ਹੋਈ ਆ। ਗੱਲਬਾਤ ਕਰਾਂਗੇ ਤਰਸੇਮ ਦੀਵਾਨਾ ਨਾਲ। ਤਰਸੇਮ ਦੀਵਾਨਾ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਅੱਜ ਜਿਹੜੀ begampura tiger force register ਹੋਈ ਆ।
ਬਹੁਤ ਬਹੁਤ ਧੰਨਵਾਦ। ਰਜਿਸਟਰਡ ਤਾਂ ਇੱਕ ਪਾਸੇ, ਪਹਿਲਾਂ punjab ਦੀ ਸੀ, ਹੁਣ ਰਜਿਸਟਰਡ ਵਾਲਾ ਕੰਮ ਨਹੀਂ, ਹੁਣ ਤਾਂ ਪੇਟੈਂਟ ਹੋਈ ਆ, ਟ੍ਰੇਡਮਾਰਕ ਦਾ ਨੰਬਰ ਮਿਲਿਆ begampura tiger force ਨੂੰ। ਮੁਬਾਰਕਾਂ ਤੁਹਾਡੀਆਂ ਸਵੀਕਾਰ ਆ ਜੀ। ਮੁਬਾਰਕਾਂ ਸਤਿਗੁਰੂ ਰਵਿਦਾਸ ਮਹਾਰਾਜ ਨੂੰ, ਮੁਬਾਰਕਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ, ਕਿਉਂਕਿ begampura tiger force ਦੇ ਰਚਣਹਾਰੇ ਜਿਹੜੇ ਉਹ ਸਤਿਗੁਰੂ ਰਵਿਦਾਸ ਮਹਾਰਾਜ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ। ਤੁਹਾਡੀਆਂ ਮੁਬਾਰਕਾਂ ਜਿਹੜੀਆਂ ਬਿਲਕੁਲ ਮਨਜ਼ੂਰ ਹੈ ਜੀ।
ਤੇ ਜਿਸ ਤਰ੍ਹਾਂ ਸਰ ਦੂਜੀ ਧਿਰ ਵੱਲੋਂ ਦੀ begampura tiger force ਦਾ ਨਾਮ ਵਰਤਿਆ ਜਾਂਦਾ ਹੈ, ਕੀ ਉਹਨਾਂ ਦੇ ਤੁਸੀਂ ਹੁਣ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਐਕਸ਼ਨ ਲਓਗੇ?
ਬਿਲਕੁਲ ਲਵਾਂਗੇ ਜੀ। ਪਹਿਲਾਂ ਵੀ ਲੈਂਦੇ ਸੀਗੇ, ਹੁਣ ਵੀ ਲਵਾਂਗੇ, ਹੁਣ ਤਾਂ ਡਟ ਕੇ ਲਵਾਂਗੇ, ਕਿਉਂਕਿ ਸਾਡੀ begampura tiger force ਹੁਣ ਪੇਟੈਂਟ ਹੋ ਕੇ ਸਾਨੂੰ ਰਜਿਸਟਰਡ ਜਿਹੜਾ ਸਰਟੀਫਿਕੇਟ ਮਿਲਿਆ ਆ, ਕਿਉਂਕਿ ਜਿਹੜੀ ਪੇਟੈਂਟ ਹੈ, ਪੇਟੈਂਟ ਦਾ ਮਤਲਬ ਕਹਿੰਦਾ ਵੀ ਇੰਡੀਆ ਲੈਵਲ ਦੀ ਹੋਈ ਹੈ, ਇਹਦੇ ਵਿੱਚ ਇਹ ਕਮਰਸ਼ੀਅਲ ਆ। ਇਹ ਸਾਨੂੰ ਮਤਲਬ ਕਹਿੰਦਾ ਕਮਰਸ਼ੀਅਲ ਸਰਟੀਫਿਕੇਟ ਮਿਲਿਆ। ਇਹਦੇ ਵਿੱਚ ਕੋਈ ਜੇ ਨਾਂ ਲਊਗਾ ਨਾ begampura tiger force ਦਾ, ਉਹਦੇ ਤੇ ਕਾਪੀਰਾਈਟ ਦਾ ਮੁਕੱਦਮਾ ਦਰਜ ਹੋਏਗਾ, ਕਾਪੀਰਾਈਟ ਦਾ ਕੇਸ ਹੋਊਗਾ ਔਰ ਉਹਨੂੰ ਜੇਲ੍ਹ ਵੀ ਹਵਾ ਵੀ ਖਾਣੀ ਪੈ ਸਕਦੀ ਹੈ।
ਤੇ ਜਿਸ ਤਰ੍ਹਾਂ ਸਰ ਵੱਖ-ਵੱਖ ਜਥੇਬੰਦੀਆਂ ਵੱਲੋਂ ਵੀ ਹਮੇਸ਼ਾ ਜਿਹੜਾ ਅੰਦੋਲਨ ਬਹੁਤ ਵੱਡੇ ਵੱਡੇ ਕੀਤਾ ਜਾਂਦਾ ਸੀ, ਪਰ ਉਹਦੇ ਵਿੱਚ begampura tiger force ਦਾ ਨਾਮ ਵਰਤਿਆ ਜਾਂਦਾ ਹੈ, ਕੀ ਕਹਿਣਾ ਚਾਹੋਗੇ ਸਰ ਉਹਨਾਂ ਨੂੰ?
ਹੁਣ ਨਹੀਂ ਵਰਤਣਗੇ। ਜੇ ਮਤਲਬ ਕਹਿੰਦਾ ਕੋਈ ਵਰਤੂਗਾ, ਉਹਦੇ ਤੇ ਆਪਾਂ ਐਕਸ਼ਨ ਲਵਾਂਗੇ, ਉਹਦੇ ਤੇ ਐਪਲੀਕੇਸ਼ਨ ਦੇਵਾਂਗੇ, ਉਹਦੇ ਤੇ ਪਰਚਾ ਦਰਜ ਕਰਾਵਾਂਗੇ। ਹਾਂ, ਸਾਡੀ ਜਿਹੜੀ ਟੀਮ ਆ, ਮੇਰੇ ਨਾਲ begampura tiger force ਤੋਂ ਮੈਂ ਚੇਅਰਮੈਨ ਤਰਸੇਮ ਦੀਵਾਨਾ, punjab ਪ੍ਰਧਾਨ ਸਾਡੇ ਹੈਗੇ ਨੇ ਵੀਰਪਾਲ ਠਰੋਲੀ ਜੀ, ਔਰ ਜ਼ਿਲ੍ਹਾ ਪ੍ਰਧਾਨ ਹੈਪੀ ਨੇ ਫਤਿਹਗੜ੍ਹ ਨੇ, ਔਰ ਅਨਿਲ ਕੁਮਾਰ ਬੰਟੀ ਹੈ, ਹਲਕਾ ਹਰਿਆਣੇ ਤੋਂ ਆਪਣੇ ਪ੍ਰਧਾਨ ਨੇ। ਹੋਰ ਦਰਜਾ ਬਦਰਜਾ ਸਾਰੇ ਇੱਥੇ ਜਿਹੜੇ ਅੱਜ ਇਕੱਠੇ ਹੋਏ ਨੇ, ਜਲਦੀ ਵਿੱਚ ਇਹ ਮੀਟਿੰਗ ਬੁਲਾਈ ਗਈ ਆ। ਅਸੀਂ ਜੇ ਕੋਈ begampura tiger force ਦਾ ਸੰਵਿਧਾਨਕ ਤੌਰ ਤੇ ਨਜਾਇਜ਼ ਨਾਂ ਲਵੇਗਾ ਤੇ ਉਹਦੇ ਤੇ ਅਸੀਂ ਪੂਰਾ ਐਕਸ਼ਨ ਪਹਿਲਾਂ ਵੀ ਲਿਆ ਤੇ ਹੁਣ ਵੀ ਲਵਾਂਗੇ, ਕਿਉਂਕਿ ਹੁਣ ਤਾਂ ਪੇਟੈਂਟ ਹੈ, ਹੁਣ ਤਾਂ ਅਸੀਂ FIR ਕਰਾਵਾਂਗੇ।
ਤੇ ਸਰ ਹੁਸ਼ਿਆਰਪੁਰ ਵਾਸੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਸੰਸਥਾ ਬਾਰੇ?
ਮੈਂ ਸੰਦੇਸ਼ ਇਹ ਦੇਣਾ ਚਾਹੂੰਗਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੀ ਰਹਿਮਤ ਸਦਕਾ ਅੱਜ begampura tiger force patent ਹੋਈ ਆ, ਟ੍ਰੇਡਮਾਰਕ ਦਾ ਨੰਬਰ ਮਿਲਿਆ, ਔਰ ਸਾਰੇ ਜਿੰਨੇ ਵੀ ਹੁਸ਼ਿਆਰਪੁਰ ਦੇ ਮੇਰੇ ਵਾਸੀ ਨੇ, ਮੇਰੇ ਮਿੱਤਰ ਪਿਆਰੇ ਸੱਜਣ ਜੋ ਵੀ ਹੈ, ਸਾਰਿਆਂ ਨੂੰ ਮੈਂ begampura tiger force patent ਹੋਣ ਤੇ ਲੱਖ ਲੱਖ ਨਹੀਂ, ਕਰੋੜ ਕਰੋੜ ਨਹੀਂ, ਅਰਬਾਂ ਖਰਬਾਂ ਵਧਾਈਆਂ ਦਿੰਦਾ।
ਤੇ ਸਰ ਕਿਹੜੇ ਕਿਹੜੇ ਮੁੱਦੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ begampura tiger force ਵੱਲੋਂ ਚੱਕੇ ਜਾਣਗੇ?
ਮੁੱਦੇ ਸਾਰੇ ਪਹਿਲਾਂ ਚੱਕਦੇ ਸੀਗੇ, ਹੁਣ ਵੀ ਚੱਕਾਂਗੇ। ਮੁੱਦਾ ਕੋਈ ਵੀ ਜਿਹੜਾ ਆ ਸਮਾਜ ਦੇ ਬਰਖਲਾਫ ਜਾਂ ਕਿਸੇ ਵੀ ਕੌਮ ਦੇ ਬਰਖਲਾਫ, ਬਸ਼ਰਤ ਕਿ ਕਿਸੇ ਕੌਮ ਨਾਲ ਕੋਈ ਵਧੀਕੀ ਹੋਈ ਹੋਵੇ, ਸਾਰੇ ਮੁੱਦੇ ਚੱਕਾਂਗੇ। ਪਹਿਲਾਂ ਵੀ ਚੱਕਦੇ ਸੀ, ਹੁਣ ਵੀ ਚੱਕਾਂਗੇ।
ਸੋ ਅਸੀਂ begampura tiger force ਦੇ ਹੈਪੀ ਨਾਲ ਗੱਲਬਾਤ ਕਰਾਂਗੇ। ਸਰ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਅੱਜ begampura tiger force ਜਿਹੜੀ ਰਜਿਸਟਰ ਹੋਈ ਆ।
ਜੈ ਭੀਮ, ਜੈ ਭਾਰਤ। begampura tiger force ਪਹਿਲਾਂ ਵੀ ਰਜਿਸਟਰਡ ਸੀ, ਪਹਿਲਾਂ punjab ਲੈਵਲ ਦੀ ਰਜਿਸਟਰਡ ਸੀ ਔਰ ਹੁਣ ਜਿਹੜੀ ਆ begampura tiger force ਉਹ ਭਾਰਤ ਲੈਵਲ ਦੀ ਪੇਟੈਂਟ ਹੋ ਕੇ ਆਪ ਜੀ ਅੱਗੇ ਜੋ ਸਰਟੀਫਿਕੇਟ ਆਪ ਜੀ ਨੂੰ ਮੈਂ ਦਿਖਾਉਣਾ ਚਾਹਾਂਗਾ।
ਕਿ ਹੁਣ ਇਹ ਭਾਰਤ ਲੈਵਲ ਦੀ ਜਿਹੜੀ ਰਜਿਸਟਰਡ ਆ, ਉਹ ਹੋ ਚੁੱਕੀ ਆ। ਇੱਕ ਸਰਟੀਫਿਕੇਟ ਜਿਹੜਾ ਆ Punjab ਲੈਵਲ ਦਾ ਇਹਦੇ ਵਿੱਚ ਨਾਲ ਦਰਸਾਇਆ ਗਿਆ ਆ ਤੇ ਨਾਲ ਭਾਰਤ ਲੈਵਲ ਦਾ ਸਰਟੀਫਿਕੇਟ, ਨਾਲ ਲੋਗੋ। ਹੁਣ ਇਸ ਉਪਰੰਤ ਜੇ ਕੋਈ ਵੀ ਗੈਰ ਸੰਵਿਧਾਨਿਕ ਤੌਰ ਤੇ begampura tiger force ਦਾ ਨਾਂ ਲਵੇਗਾ ਜਾਂ ਕੋਈ ਐਜੀਟੇਸ਼ਨ ਕਰੇਗਾ ਜਾਂ ਸ਼ਾਸਨ ਪ੍ਰਸ਼ਾਸਨ ਨੂੰ ਗੈਰ ਸੰਵਿਧਾਨਿਕ ਤਰੀਕੇ ਦੇ ਨਾਲ ਜੋ ਹੈ ਬਲੈਕਮੇਲ ਕਰੇਗਾ, ਤਾਂ ਉਸ ਦੇ ਉੱਤੇ ਜਿਹੜਾ ਆ ਕਾਪੀਰਾਈਟ ਦਾ ਪਹਿਲਾਂ ਮੁਕੱਦਮਾ ਦਰਜ ਕਰਾਵਾਂਗੇ। ਉਸ ਉਪਰੰਤ ਜੋ ਵੀ ਉਹ ਗੈਰ ਕਾਨੂੰਨੀ ਜਿਹੜਾ ਕੰਮ ਉਹ ਕਰੇਗਾ, ਉਸ ਦਾ ਵੀ ਜਿਹੜਾ ਮੁਕੱਦਮਾ ਆ ਉਹ ਅਲੱਗ ਤੌਰ ਤੇ ਉਸ ਦੇ ਉੱਤੇ ਦਰਜ ਕਰਵਾਇਆ ਜਾਵੇਗਾ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ 2009 ਤੋਂ ਜਥੇਬੰਦੀ ਜਿਹੜੀ ਆ, ਜਦੋਂ ਸੰਤ ਰਾਮਾਨੰਦ ਜੀ ਦਾ ਸ਼ਹੀਦੀ ਹੋਈ ਸੀ, ਉਸ ਉਪਰੰਤ ਉਸ ਤੋਂ ਬਾਅਦ ਜਿਹੜੀ begampura tiger force ਆ ਹੋਂਦ ਵਿੱਚ ਆਈ ਆ ਔਰ Punjab ਦੀ ਬਹੁਤ ਹੀ ਪੁਰਾਣੀ ਤੇ ਨਾਮੀ ਗੁਲਾਮੀ ਜਿਹੜੀ ਜਥੇਬੰਦੀ ਆ। ਔਰ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ 2009 ਤੋਂ ਹੀ ਸਾਡਾ ਜਿਹੜਾ ਹੈੱਡ ਆਫਿਸ ਆ, ਉਹ ਜਿਹੜਾ ਭਗਤ ਨਗਰ ਨਜ਼ਦੀਕ ਮਾਡਲ ਟਾਊਨ hoshiarpur ਵਿਖੇ ਆ ਔਰ 2009 ਤੋਂ ਹੀ ਸ਼੍ਰੀ ਤਰਸੇਮ ਦਵਾਨਾ ਜੀ ਜਿਹੜੇ ਸਾਡੇ ਆ, ਉਹ ਕੌਮੀ ਚੇਅਰਮੈਨ ਆ। ਕੁਝ ਸਾਲਾਂ ਬਾਅਦ ਜੋ ਕਿ 2022 ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਜਿਹੜਾ ਸੀ ਉਹਨਾਂ ਨੂੰ ਕੱਢਣ ਉਪਰੰਤ ਉਹਨਾਂ ਨੇ begampura tiger force ਦਾ ਜਿਹੜਾ ਨਾਂ ਆ, ਉਹ ਗੈਰ ਸੰਵਿਧਾਨਿਕ ਤਰੀਕੇ ਦੇ ਨਾਲ ਲੈਣਾ ਸ਼ੁਰੂ ਕਰ ਦਿੱਤਾ ਸੀ ਤੇ ਉਸ ਉਪਰੰਤ ਅਸੀਂ ਕਾਨੂੰਨੀ ਸਲਾਹਕਾਰਾਂ ਰਾਹੀਂ ਐਡਵੋਕੇਟਸ ਦੇ ਪੈਨਲ ਦੇ ਨਾਲ ਅਸੀਂ ਜਿਹੜਾ ਆ begampura tiger force ਨੂੰ ਪਹਿਲਾਂ ਅਸੀਂ Punjab ਲੈਵਲ ਤੇ ਰਜਿਸਟਰ ਕਰਵਾਇਆ ਅਤੇ ਉਹਨਾਂ ਦੇ ਉੱਤੇ ਜਿਹੜੇ ਆ ਉਹ ਮਾਣਯੋਗ ਅਦਾਲਤ ਦੇ ਵਿੱਚ ਕੇਸ ਵੀ ਕੀਤੇ ਅਤੇ ਜੋ ਕਿ ਸ਼ਾਸਨ ਪ੍ਰਸ਼ਾਸਨ ਦੀ ਮਦਦ ਦੇ ਨਾਲ ਪੁਲਿਸ ਦੇ ਰਾਹੀਂ ਅਸੀਂ ਉਹਨਾਂ ਦੇ ਉੱਤੇ ਐਪਲੀਕੇਸ਼ਨਾਂ ਵੀ ਦਿੱਤੀਆਂ। ਹੁਣ ਅਸੀਂ 2022 ਤੋਂ ਲੈ ਕੇ ਹੁਣ 2025 ਤੱਕ ਲਗਭਗ ਕੋਈ 2.5 ਸਾਲ ਬਾਅਦ ਸਾਨੂੰ ਜਿਹੜਾ ਆ ਇਹ ਸਰਟੀਫਿਕੇਟ ਸਾਨੂੰ ਪ੍ਰਾਪਤ ਹੋਇਆ। ਇਹ ਸਰਟੀਫਿਕੇਟ ਕੋਈ ਇਹ ਨਹੀਂ ਹੈ ਕਿ ਇੱਕ ਦੋ ਦਿਨ ਦੇ ਵਿੱਚ ਮਿਲ ਜਾਂਦਾ। ਇਸ ਨੂੰ ਜਿਹੜਾ ਆ ਬਣਨ ਦੇ ਲਈ ਲਗਭਗ 2-2.5 ਸਾਲ ਦਾ ਸਮਾਂ ਲੱਗਾ। ਬਹੁਤ ਅਲੱਗ-ਅਲੱਗ ਪੜਾਵਾਂ ਦੇ ਵਿੱਚੋਂ ਲੰਘਣ ਤੋਂ ਬਾਅਦ ਜਿਹੜਾ ਆ ਇਹ ਸਰਟੀਫਿਕੇਟ ਬਣਦਾ ਆ। ਔਰ ਹੁਣ ਜਿਹੜੀ ਜਥੇਬੰਦੀ ਉਹ ਪੇਟੈਂਟ ਹੋ ਚੁੱਕੀ ਆ। ਜੇ ਕੋਈ ਹੁਣ ਗੈਰ ਸੰਵਿਧਾਨਿਕ ਤਰੀਕੇ ਦੇ ਨਾਲ begampura tiger force ਦਾ ਨਾਮ ਵਰਤੇਗਾ ਜਾਂ ਲੋਗੋ ਦੀ ਵਰਤੋਂ ਕਰੇਗਾ, ਤਾਂ ਉਸ ਦੇ ਉੱਤੇ ਜਿਹੜੀ ਆ ਕਾਨੂੰਨੀ ਕਾਰਵਾਈ ਹੋਏਗੀ ਔਰ ਕਾਪੀਰਾਈਟ ਦਾ ਮੁਕੱਦਮਾ ਦਰਜ ਹੋਵੇਗਾ।
ਤੇ ਜਿਸ ਤਰ੍ਹਾਂ ਸਰ begampura tiger force ਦੇ ਕਾਫੀ ਜਿਹੜੇ ਸਾਥੀ ਰੁੱਸੇ ਹੋਏ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ begampura tiger force ਦੇ ਨਾਲ ਹੁਣ ਫਿਰ ਦੁਬਾਰਾ ਜੁੜਨਾ ਚਾਹੀਦਾ?
begampura tiger force ਜਿਹੜੀ ਇੱਕ ਸਮਾਜ ਸੇਵੀ ਜਥੇਬੰਦੀ ਆ, ਸ਼ੁਰੂ ਤੋਂ ਹੀ ਸਮਾਜ ਸੇਵਾ ਦਾ ਕੰਮ ਜਿਹੜੀ ਆ ਕਰਦੀ ਆ ਰਹੀ ਆ। ਕੁਝ ਸ਼ਰਾਰਤੀ ਅਨਸਰ ਸੀਗੇ ਜਿਹੜੇ ਉਹ ਜਥੇਬੰਦੀ ਦੇ ਨਾਂ ਦੇ ਉੱਤੇ ਸਮਾਜ ਦੇ ਵਿੱਚ ਕੁਝ ਵਹਿਮ ਭਰਮ ਫੈਲਾ ਰਹੇ ਸੀ, ਉਹਨਾਂ ਨੂੰ 2022 ਦੇ ਵਿੱਚ ਕੱਢ ਦਿੱਤਾ ਗਿਆ ਸੀਗਾ। ਹੁਣ ਜੋ ਜਥੇਬੰਦੀ ਦੇ ਵਿੱਚ ਜੋ ਵੀ ਆਗੂ ਕੰਮ ਕਰ ਰਹੇ ਆ, ਉਹ ਬਹੁਤ ਹੀ ਨੇਕ ਦਿਲ, ਬਹੁਤ ਹੀ ਸਾਫ਼ ਸੁਥਰੇ ਤੇ ਬੜੇ ਗੁਰੂ ਮਹਾਰਾਜ ਨੂੰ, ਸਤਿਗੁਰੂ ਰਵਿਦਾਸ ਮਹਾਰਾਜ ਨੂੰ ਮੰਨ ਕੇ ਉਹਨਾਂ ਨੂੰ ਅੱਗੇ ਲੈ ਕੇ ਕੰਮ ਕਰਨ ਵਾਲੇ ਹੈ। ਤੇ ਜਿੱਦਾਂ ਪਹਿਲਾਂ ਕੰਮ ਜਥੇਬੰਦੀ ਕਰਦੀ ਆ ਰਹੀ ਸੀ ਸਮਾਜ ਸੇਵਾ ਦੇ, ਹੁਣ ਵੀ ਹਰ ਇੱਕ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਆ। ਕਿਸੇ ਦੇ ਨਾਲ ਵੀ ਕੋਈ ਕਿਸੇ ਪ੍ਰਕਾਰ ਦਾ ਕੋਈ ਧੱਕਾ ਹੁੰਦਾ ਆ, ਕਿਸੇ ਨਾਲ ਕੋਈ ਨਜਾਇਜ਼ ਹੁੰਦੀ ਆ ਜਾਂ ਕਿਸੇ ਧੀ ਭੈਣ ਦੇ ਨਾਲ, ਕਿਸੇ ਗਰੀਬ ਨਾਲ, ਕਿਸੇ ਮਜ਼ਲੂਮ ਲਾਚਾਰ ਦੇ ਨਾਲ ਧੱਕਾ ਹੁੰਦਾ ਆ, ਤਾਂ begampura tiger force ਪਹਿਲਾਂ ਦੀ ਤਰ੍ਹਾਂ, ਜਿੱਦਾਂ ਪਹਿਲਾਂ 2009 ਤੋਂ ਲੈ ਕੇ 22 ਤੱਕ ਖੜਦੀ ਆ ਰਹੀ ਸੀ, ਹੁਣ 22 ਤੋਂ ਲੈ ਕੇ 25 ਤੱਕ ਖੜੀ ਆ। ਅੱਗੋਂ ਵੀ ਅਸੀਂ ਆਪਣੇ ਤਨ ਮਨ ਧਨ ਦੇ ਨਾਲ ਜਿਹੜੀ ਆ ਉਹ ਸੇਵਾ ਜਿਹੜੀ ਆ ਦਿਲੋਂ ਅਸੀਂ ਕਰਦੇ ਰਹਾਂਗੇ।
ਸੋ begampura tiger force ਦੀ ਅੱਜ ਜਿਹੜੀ ਹੁਸ਼ਿਆਰਪੁਰ ਵਿਖੇ ਮੀਟਿੰਗ ਹੋਈ ਆ, ਉਹਨਾਂ ਦੇ ਨਾਲ ਗੱਲਬਾਤ ਕੀਤੀ ਆ। ਬੇਗਮਪੁਰਾ ਟਾਈਗਰ ਫੋਰਸ ਦਾ ਜਿਹੜਾ ਨਾਮ ਵਰਤਣ ਵਾਲੇ, ਉਹਨਾਂ ਦੇ ਸਖਤ ਸਖਤ ਜਿਹੜੀ ਆ ਕਾਰਵਾਈ ਬੇਗਮਪੁਰਾ ਟਾਈਗਰ ਫੋਰਸ ਵੱਲੋਂ ਕੀਤੀ ਜਾਈ। ਤੁਸੀਂ ਦੇਖ ਰਹੇ ਹੋ jan punjabi news.
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।